ਫਰੀਦਾ ਵੇਖ ਕਪਾਹੈ ਜੇ ਥੀਆ ਜੇ ਸਿਰ ਥੀਆ ਤਿਲਾਹ, ਕਮਾਦੈ ਅਰ ਕਾਗਦੈ ਕੁੰਨੇ ਕੋਇ ਲਿਆਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਸਦਕਾ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਸਰਵਣ ਕਰ ਰਹੇ ਹਾਂ। 48 ਸ਼ਲੋਕ ਆਪਾਂ ਸਰਵਣ ਕਰ ਰਹੇ ਹਾਂ। 49 ਨੰਬਰ ਸ਼ਲੋਕ ਜਿਸ ਦਾ ਪਾਠ ਸਰਵਣ ਕੀਤਾ ਹੈ। ਕਿਸੇ ਨੇ ਫਰੀਦ ਜੀ ਨੂੰ ਪੁੱਛਿਆ ਕਿ ਮੰਦੇ ਅਮਲ ਕਰਨ ਨਾਲ ਕੀ ਸਜ਼ਾ ਮਿਲਦੀ ਹੈ? ਬਾਬਾ ਫਰੀਦ ਜੀ ਦੱਸ ਰਹੇ ਆ ਕਿ ਦੇਖ, ਜਿਹੜਾ ਕੁਝ ਕਪਾਹ ਦਾ ਹਾਲ ਹੋਇਆ ਹੈ, ਜਿਹੜਾ ਕੁਝ ਤਿਲਾ ਹੁੰਦਾ, ਤਿਲਾਂ ਦੇ ਸਿਰ ਉੱਪਰ ਥੀਆ ਹੁੰਦਾ ਹੋਇਆ ਹੈ, ਅਰਥਾਤ ਜਿਵੇਂ ਕਪਾਹ ਨੂੰ ਚੁੱਕ ਕੇ ਪਹਿਲਾਂ ਵੇਲਿਆ ਗਿਆ, ਫਿਰ ਪਿੰਜਿਆ ਗਿਆ, ਫਿਰ ਕੱਤ ਕੇ ਸੂਤ ਬਣਾਇਆ, ਸੂਤ ਤੋਂ ਬਸਤਰ ਬਣਾਇਆ, ਬਸਤਰ ਨੂੰ ਖੁੰਭ ਚਾੜੀ ਗਈ, ਫਿਰ ਉਸ ਬਸਤਰ ਨੂੰ ਦਰਜੀ ਨੇ ਕੈਂਚੀ ਨਾਲ ਕੱਟ ਕੇ ਸਿਵਣਾ ਕੀਤਾ ਅਤੇ ਤਿਲਾਂ ਨੂੰ ਘਾਣੀ ਵਿੱਚ ਪਾ ਕੇ ਪੀੜਿਆ ਗਿਆ, ਖਲ ਰੂਪ ਬਣਾਇਆ ਗਿਆ। ਇਸੇ ਪ੍ਰਕਾਰ ਦੇ ਦੁੱਖ ਪ੍ਰਾਪਤ ਹੁੰਦੇ ਹਨ। ਫਰੀਦਾ ਵੇਖ ਕਪਾਹੈ ਜੇ ਥੀਆ ਜੇ ਸਿਰ ਥੀਆ ਤਿਲਾਹ, ਜਿਵੇਂ ਕਪਾਹ ਦਾ ਤੇ ਤਿਲਾਂ ਦਾ ਹਾਲ ਹੋਇਆ ਹੈ। ਕਮਾਦੈ ਅਰ ਕਾਗਦੈ ਕੁੰਨੇ ਕੋਇ ਲਿਆ। ਫਿਰ ਕਹਿੰਦੇ ਗੰਨੇ ਅਤੇ ਕਮਾਦ, ਕਮਾਦੈ ਅਰ ਕਾਗਦੈ, ਗੰਨੇ ਅਤੇ ਕਾਗਜ਼ ਨੂੰ ਜੋ ਦੁੱਖ ਪ੍ਰਾਪਤ ਹੁੰਦੇ। ਕੁੰਨੇ ਮਿੱਟੀ ਦੀ ਹਾਂਡੀ ਅਤੇ ਕੋਇਲਿਆ ਕੋਲਿਆਂ ਨੂੰ ਜੋ ਦੁੱਖ ਪ੍ਰਾਪਤ ਹੁੰਦੇ। ਅਰਥਾਤ ਕਮਾਦ ਨੂੰ ਕੱਟਿਆ ਜਾਂਦਾ, ਉਸ ਦੇ ਭੱਥੇ ਬਣਾ ਕੇ ਵੇਲਣੇ ਵਿੱਚ ਪੀੜਿਆ ਜਾਂਦਾ, ਫਿਰ ਰਸ ਕੱਢ ਕੇ ਉਸ ਨੂੰ ਕੜਾਹੇ ਵਿੱਚ ਪਾ ਕੇ ਗੁੜ, ਖੰਡ, ਸ਼ੱਕਰ ਆਦਿ ਪਦਾਰਥ ਬਣਾਏ ਜਾਂਦੇ। ਕਾਗਜ਼ ਨੂੰ ਮੁੜ ਮੁੜ ਗਾਲਿਆ ਜਾਂਦਾ ਹੈ, ਕੁੰਨਿਆਂ ਨੂੰ ਅੱਗ ਉੱਤੇ ਚਾੜ੍ਹਿਆ ਜਾਂਦਾ ਹੈ, ਕੋਲਿਆਂ ਨੂੰ ਮੁੜ ਮੁੜ ਸਾੜਿਆ ਜਾਂਦਾ ਹੈ। ਇਉਂ ਇਹਨਾਂ ਵਾਂਗ ਭਿਆਨਕ ਦੁੱਖ ਪ੍ਰਾਪਤ ਹੋਣਗੇ। ਪਾਤਸ਼ਾਹ ਪਾਵਨ ਬਾਣੀ ਵਿੱਚ ਫਰਮਾਉਂਦੇ ਆ, ਵੇਖ ਜੇ ਮਿੱਠਾ ਕੱਟਿਆ ਕੱਟ ਕੁੱਟ ਬੱਧਾ ਪਾਏ, ਖੁੰਡਾ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ। ਰਸ ਰਸ ਕਸ ਟਟਰ ਪਾਈਐ ਤਪੈ ਤੈ ਵਿਲ ਲਾਏ, ਭੀ ਸੋ ਫੋਗ ਸੰਭਾਲੀਐ ਦਿਚੈ ਅੱਗ ਜਾ ਲਾਏ। ਨਾਨਕ ਮਿੱਠੈ ਪਤਰੀਐ ਵੇਖੋ ਲੋਕਾ ਆਏ।
ਮੰਦੇ ਅਮਲ ਕਰੀਦਿਆ ਇਹ ਸਜਾਏ ਤਿਨਾਹ। ਬਾਬਾ ਫਰੀਦ ਜੀ 49 ਨੰਬਰ ਸ਼ਲੋਕ 'ਚ ਦੱਸ ਰਹੇ, ਜਿਹੜੇ ਮੰਦੇ ਭੈੜੇ ਅਮਲ ਕਰਨਗੇ ਉਹਨਾਂ ਨੂੰ ਇਹੋ ਜਿਹੀਆਂ ਸਜ਼ਾਵਾਂ ਮਿਲਦੀਆਂ। ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੀ 33ਵੀਂ ਪੌੜੀ ਵਿੱਚ ਫਰਮਾਉਂਦੇ ਆ, ਜੋ ਸਿੱਧਾਂ ਨੇ ਪੁੱਛਿਆ ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਸੋ ਅੱਗੇ 50 ਨੰਬਰ ਸ਼ਲੋਕ ਕਿਰਪਾ ਕਰ ਰਹੇ, ਕਿਸੇ ਪਖੰਡੀ ਪੁਰਖ ਦਾ ਦਿਖਾਵੇ ਮਾਤਰ ਫਕੀਰਾਂ ਵਾਲਾ ਲਿਬਾਸ ਪਹਿਨਿਆਂ ਦੇਖ ਕੇ ਬਾਬਾ ਜੀ ਉਚਾਰਨ ਕਰਦੇ ਆ, ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਤੇਰੇ ਕੰਨ ਮੋਢੇ ਉੱਪਰ ਤਾਂ ਮੁਸੱਲਾ ਨਮਾਜ਼ ਪੜ੍ਹਨ ਦਾ ਆਸਣ ਹੈ, ਗਲ ਗਲੇ ਵਿੱਚ ਸੂਫ ਕੰਬਲੀ ਪਹਿਨੀ ਹੋਈ ਹੈ, ਤੇਰੇ ਮਨ ਵਿੱਚ ਤਾਂ ਈਰਖਾ ਰੂਪੀ ਕਾਤੀ ਛੁਰੀ ਹੈ ਅਤੇ ਵਾਤ ਮੁਖ ਵਿੱਚੋਂ ਗੁੜ ਵਰਗੀਆਂ ਮਿਠਾਸ ਭਰੀਆਂ ਗੱਲਾਂ ਕਰਦਾ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰੋਂ ਤਾਂ ਚਾਨਣਾ ਪੱਖ ਪ੍ਰਕਾਸ਼ ਦਿਸ ਰਿਹਾ, ਭਾਵ ਫਕੀਰੀ ਲਿਬਾਸ ਧਾਰਨ ਕੀਤਾ ਹੋਇਆ ਹੈ ਅਤੇ ਗਿਆਨਵਾਨ ਭਾਸਦਾ ਹੈ, ਪਰ ਤੇਰੇ ਦਿਲ ਹਿਰਦੇ ਵਿੱਚ ਤਾਂ ਅਵਿਦਿਆ ਰੂਪੀ ਹਨੇਰੀ ਰਾਤ ਪਈ ਹੋਈ ਹੈ। ਅੱਗੇ 51 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ, ਫਰੀਦਾ ਰਤੀ ਰਤ ਨਾ ਨਿਕਲੈ ਜੇ ਤਨ ਚੀਰੈ ਕੋਇ। ਬਾਬਾ ਫਰੀਦ ਜੀ ਕਥਨ ਕਰਦੇ ਕਿ ਤਪ ਕਰਕੇ ਵਿਰਾਗਵਾਨ ਪੁਰਖ ਐਸਾ ਸਰੀਰ ਸੁਕਾਵੇ ਕਿ ਜੇਕਰ ਕੋਈ ਤਨ ਸਰੀਰ ਨੂੰ ਚੀਰ ਕੇ ਵੀ ਵੇਖ ਲਵੇ ਤਾਂ ਵੀ ਰੱਤੀ ਮਾਤਰ ਇਸ ਸਰੀਰ ਵਿੱਚੋਂ ਲਹੂ ਨਾ ਨਿਕਲੇ। ਜੋ ਤਨ ਰਤੇ ਰੱਬ ਸਿਓ ਤਿਨ ਤਨ ਰਤ ਨ ਹੋਏ। ਕਿਉਂਕਿ ਜਿਹੜੇ ਤਨ ਸਰੀਰ ਰੱਬ ਪ੍ਰਮਾਤਮਾ ਦੇ ਨਾਲ ਰੰਗੇ ਹੋਏ, ਉਹਨਾਂ ਸਰੀਰਾਂ ਵਿੱਚ ਰਤ ਲਹੂ ਨਹੀਂ ਹੁੰਦਾ। ਬਾਬਾ ਫਰੀਦ ਜੀ ਨੇ ਸ਼ਲੋਕ ਵਿੱਚ ਜੋ ਅੰਤਰੀਵ ਸਿਧਾਂਤ ਕਥਨ ਕੀਤਾ ਹੈ, ਉਸ ਨੂੰ ਸਤਿਗੁਰੂ ਜੀ ਨੇ ਅਗਲੇ ਸ਼ਲੋਕ ਵਿੱਚ ਸਪਸ਼ਟ ਕਰ ਦਿੱਤਾ ਹੈ। ਗੁਰਸਿੱਖਾਂ ਨੇ ਉਪਰੋਕਤ ਸ਼ਲੋਕ ਸੁਣ ਕੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮਨੁੱਖਾਂ ਵਿੱਚ ਤਾਂ ਬਹੁਤ ਸਾਰਾ ਖੂਨ ਹੁੰਦਾ, ਪਰ ਬਾਬਾ ਫਰੀਦ ਜੀ ਕਥਨ ਕਰਦੇ ਹਨ ਕਿ ਖੂਨ ਹੁੰਦਾ ਹੀ ਨਹੀਂ। ਭਗਤ ਫਰੀਦ ਜੀ ਦੇ ਇਸ ਉਪਰੋਕਤ ਸ਼ਲੋਕ ਦਾ ਗੂੜ੍ਹ ਭਾਵ ਕੀ ਹੈ ਅਤੇ ਉਹਨਾਂ ਨੇ ਕਿਸ ਲਹੂ ਦੀ ਗੱਲ ਕੀਤੀ ਹੈ? ਤਦ ਉੱਤਰ ਵਿੱਚ ਸਤਿਗੁਰਾਂ ਨੇ ਪਾਵਨ ਮਹੱਲਾ ਉਚਾਰਨ ਕੀਤਾ। ਮਹੱਲਾ ਤੀਜਾ।
ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਹੇ ਗੁਰਸਿੱਖੋ, ਇਹ ਸਾਰਾ ਤਨ ਸਰੀਰ ਲਹੂ ਦਾ ਬਣਿਆ ਹੋਇਆ, ਕਿਉਂਕਿ ਲਹੂ ਤੋਂ ਬਗੈਰ ਇਹ ਤਨ ਸਰੀਰ ਪੈਦਾ ਹੀ ਨਹੀਂ ਹੋ ਸਕਦਾ। ਭਾਵ ਜਦੋਂ ਲਹੂ ਸੁੱਕ ਜਾਵੇ ਜਾਂ ਬਣਨੋਂ ਹਟ ਜਾਵੇ ਤਾਂ ਇਹ ਸਰੀਰ ਨਾਸ਼ ਹੋ ਜਾਂਦਾ। ਜੋ ਸਹਿ ਰਤੇ ਆਪਣੇ ਤਿਤ ਤਨ ਲੋਭ ਰਤ ਨ ਹੋਏ। ਹਾਂ, ਜਿਹੜੇ ਗੁਰਮੁਖ ਜਨ ਆਪਣੇ ਆਪ ਦੇ ਸਹਿਪਤੀ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ, ਉਹਨਾਂ ਦੇ ਤਨ ਸਰੀਰ ਵਿੱਚ ਲੋਭ ਲਾਲਚ ਰੂਪੀ ਲਹੂ ਨਹੀਂ ਹੁੰਦਾ। ਪੈ ਪਇਐ ਤਨ ਖੀਣ ਹੋਏ, ਲੋਭ ਰਤ ਵਿੱਚ ਹੋ ਜਾਏ। ਹਾਂ, ਪਰਮਾਤਮਾ ਦੇ ਡਰ ਪਿਆ ਹੁੰਦਾ ਪੈਣ ਕਰਕੇ ਇਹ ਤਨ ਸਰੀਰ ਕਮਜ਼ੋਰ ਹੋ ਜਾਂਦਾ ਅਤੇ ਲੋਭ ਰੂਪੀ ਲਤ ਲਹੂ, ਜਿਹੜਾ ਰਤ ਲਹੂ ਆ, ਇਸ ਵਿੱਚੋਂ ਨਿਕਲ ਜਾਂਦਾ, ਲਾਲਚੀ ਲਹੂ ਨਿਕਲ ਜਾਂਦਾ, ਪਦਾਰਥਾਂ ਨੂੰ ਇਕੱਤਰ ਕਰਨ ਵਾਲੀ ਲੋਭ ਦੀ ਬਿਰਤੀ ਨਿਵਰਤ ਹੋ ਜਾਂਦੀ। ਜਿਉ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਪਾਤਸ਼ਾਹ ਫਰਮਾਉਂਦੇ, ਜਿਵੇਂ ਬੈਸੰਤਰ ਅੱਗ ਵਿੱਚ ਪੈ ਕੇ ਸੋਨੇ ਆਦਿ ਦੀ ਜਿਹੜੀ ਧਾਤ ਸ਼ੁੱਧ ਹੋ ਜਾਂਦੀ, ਉਹਦੀ ਮੈਲ ਨਿਕਲ ਜਾਂਦੀ, ਤਿਵੇਂ ਹਰੀ ਪ੍ਰਮਾਤਮਾ ਦਾ ਭਉ ਡਰ ਅੰਦਰੋਂ ਖੋਟੀ ਮੱਤ ਦੂਰ ਕਰਦਾ, ਗੁਆ ਦਿੰਦਾ ਹੈ। ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਭਾਵ 12 ਵੰਨੀ ਦੇ ਸੋਨੇ ਵਾਂਗ ਅੰਤঃਕਰਨ ਨੂੰ ਸ਼ੁੱਧ ਕਰ ਦਿੰਦਾ ਹੈ। ਵਾ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ ਦੇ 12 ਸ਼ੁੱਧ ਹੋ ਜਾਂਦੇ। ਨਾਨਕ ਤੇ ਜਨ ਸੋਹਣੇ ਜੇ ਰਤੇ ਹਰ ਰੰਗ ਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਗੁਰਸਿੱਖੋ, ਤੇ ਹੁੰਦਾ ਉਹ ਗੁਰਮੁਖ ਜਨ ਸੋਹਣੇ ਸੁੰਦਰ ਜੀਵਨ ਵਾਲੇ ਹਨ, ਜਿਹੜੇ ਪ੍ਰਮਾਤਮਾ ਨਾਲ ਪ੍ਰੇਮ ਲਾ ਕੇ ਮਨ ਬਾਣੀ ਸਰੀਰ ਕਰਕੇ ਉਸ ਦੇ ਨਾਮ ਰੰਗ ਵਿੱਚ ਰਤੇ ਗਏ ਹਨ। ਸੋ ਅੱਗੇ ਭਗਤ ਜੀ 53 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ। ਫਰੀਦ ਜੀ ਸੁੱਤੇ ਸਿੱਧ ਤੁਰੇ ਜਾ ਰਹੇ ਸਨ। ਅੱਗੇ ਇੱਕ ਛੱਪੜ ਦੇ ਕਿਨਾਰੇ ਹੰਸ ਨੂੰ ਪੰਜਾ ਮਾਰ ਕੇ ਕੁਝ ਲੱਭਦੇ ਹੋਏ ਨੂੰ ਦੇਖਿਆ, ਤਾਂ ਇਸ ਨੂੰ ਧਿਆਨ ਵਿੱਚ ਰੱਖ ਕੇ ਸਿੱਖਿਆ ਦੇਣ ਲਈ ਪ੍ਰਮਾਣ ਰੂਪ ਵਿੱਚ ਕਥਨ ਕਰਦੇ ਆ। ਫਰੀਦਾ ਸੋਈ ਸਰਵਰ ਢੂੰਡ ਲਹੋ ਜਿੱਥੋਂ ਲੱਭੀ ਵਥ। ਬਾਬਾ ਫਰੀਦ ਜੀ ਕਥਨ ਕਰਦੇ ਹੇ ਹੰਸ, ਸੋਈ ਉਹ ਸਰਵਰ ਮਾਨ ਸਰੋਵਰ ਢੂੰਡਣਾ ਲੱਭਣਾ ਕਰ, ਜਿੱਥੋਂ ਹੀਰੇ ਰਤਨਾ ਰੂਪੀ ਵਸਤੂ ਲੱਭਦੀ ਹੈ। ਛੱਪੜ ਢੂਢੈ ਕਿਆ ਹੋਵੈ, ਚਿੱਕੜ ਡੁੱਬੈ ਹੱਥ। ਐਵੇਂ ਛੱਪੜ ਆਦਿ ਢੂੰਡਦਿਆਂ ਭਾਲਦਿਆਂ ਕੀ ਹੋਵੇਗਾ, ਸਗੋਂ ਚਿੱਕੜ ਦੇ ਵਿੱਚ ਤਾਂ ਹੱਥ ਹੀ ਲਿਬੜਨਗੇ, ਹੱਥ ਦਾਗੀ ਹੋਣਗੇ, ਕੱਪੜੇ ਵੀ ਲਿਬੜਨਗੇ। ਛੱਪੜ ਢੂਡੈ ਕਿਆ ਹੋਵੈ, ਚਿੱਕੜ ਡੁੱਬੈ ਹੱਥ। ਅੱਗੇ ਬਾਬਾ ਫਰੀਦ ਜੀ 54 ਨੰਬਰ ਸ਼ਲੋਕ ਕਿਰਪਾ ਕਰ ਰਹੇ। ਫਰੀਦਾ ਨੰਢੀ ਕੰਤ ਨ ਰਾਵਿਓ, ਵੱਡੀ ਥੀ ਮੁਈ ਆਸ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹੈ, ਭਾਈ ਇਸ ਜੀਵ ਰੂਪੀ ਇਸਤਰੀ ਨੇ ਨੰਢੀ ਛੋਟੀ ਉਮਰ ਵਿੱਚ ਵਾ ਨੰਢੀ ਭਾਵ ਨਿਮਰਤਾ ਧਾਰਨ ਕਰਕੇ ਪਤੀ ਪਰਮਾਤਮਾ ਦੇ ਆਨੰਦ ਨੂੰ ਮਾਨਣਾ ਨਾ ਕੀਤਾ। ਜਦੋਂ ਉਮਰ ਵੱਡੀ ਥੀ ਭਾਵ ਹੋ ਗਈ, ਤਦੋਂ ਉਸ ਦੇ ਮਿਲਣ ਦੀ ਆਸਾ ਹੀ ਮਰ ਗਈ। ਵਾ ਵੱਡੀ ਭਾਵ ਹੰਕਾਰ ਦੇ ਸਹਿਤ ਹੋ ਕੇ ਵਿਅਰਥ ਹੀ ਮੁਈ ਆਸ ਹੁੰਦਾ ਮਰ ਗਈ। ਧਨ ਕੂ ਕੇਂਦੀ ਗੋਰ ਮੇ ਤੈ ਸਹਿ ਨਾ ਮਿਲੀ ਆਸ। ਫਿਰ ਧਨ ਜੀਵ ਰੂਪ ਇਸਤਰੀ ਗੋਰ ਕਬਰ ਵਿੱਚ ਪਈ ਹੋਈ ਕਿਆਮਤ ਤੱਕ ਕੂਕਾਂ ਮਾਰਦੀ ਪੁਕਾਰਦੀ ਹੈ ਕਿ ਹੇ ਸਹਿਪਤੀ ਪਰਮਾਤਮਾ, ਮੈਂ ਤੇਰੇ ਨਾਲ ਨਾ ਮਿਲੀ ਆਸ, ਮਿਲ ਨਾ ਸਕੀ। ਅਰਥਾਤ ਕਬਰ ਵਿੱਚ ਪਸ਼ਚਾਤਾਪ ਕਰਨਾ ਇਹ ਮੁਸਲਮਾਨਾਂ ਦਾ ਮਤ ਹੈ, ਜੋ ਫਰੀਦ ਜੀ ਨੇ ਇੱਥੇ ਸੁਭਾਵਿਕ ਹੀ ਆਪਣੇ ਮੁਸਲਮਾਨ ਮਤ ਦੀ ਗੱਲ ਨੂੰ ਕਥਨ ਕੀਤਾ ਹੈ। ਇਸ ਲਈ ਦੇਹ ਦੇ ਹੁੰਦਿਆਂ ਹੀ ਭਜਨ ਸਿਮਰਨ ਕਰਨਾ ਚਾਹੀਦਾ, ਮਰਨ ਤੋਂ ਬਾਅਦ ਪਸ਼ਚਾਤਾਪ ਹੀ ਹੁੰਦਾ ਹੈ। ਅੱਗੇ 55 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਬਾਬਾ ਜੀ, ਇੱਕ ਪੁਰਖ ਜੋ ਬਿਰਧ ਅਵਸਥਾ ਹੋਣ ਦੇ ਬਾਵਜੂਦ ਵੀ ਸੰਸਾਰਿਕ ਪਦਾਰਥ ਪਰਿਵਾਰ ਦੇ ਮੋਹ ਵਿੱਚ ਖਚਿਤ ਹੋਇਆ ਪਿਆ ਸੀ, ਉਸ ਦੇ ਪਰਥਾਏ ਇਹ 55 ਨੰਬਰ ਸ਼ਲੋਕ ਉਚਾਰਨ ਕਰ ਰਹੇ। ਫਰੀਦਾ ਸਿਰ ਪਲਿਆ ਦਾੜ੍ਹੀ ਪਲੀ ਮੁੱਛਾਂ ਭੀ ਪਲੀਆਂ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹੈ, ਭਾਈ ਸਿਰ ਵੀ ਪਲਿਆ ਪਲ ਗਿਆ, ਭਾਵ ਚਿੱਟਾ ਹੋ ਗਿਆ, ਦਾੜ੍ਹੀ ਵੀ ਪਲੀ ਪਲ ਗਈ, ਭਾਵ ਚਿੱਟੀ ਹੋ ਗਈ, ਅਤੇ ਮੁੱਛਾਂ ਵੀ ਪਲੀਆਂ ਪਲ ਗਈਆਂ, ਚਿੱਟੀਆਂ ਹੋ ਗਈਆਂ, ਅਰਥਾਤ ਬਿਰਧ ਅਵਸਥਾ ਆ ਗਈ ਹੈ। ਰੇ ਮਨ ਗਹਿਲੇ ਬਾਵਲੇ ਮਾਣਹਿ ਕਿਆ ਰਲੀਆਂ। ਪਰ ਰੇ ਤੋਂ ਭਾਵ ਹੇ ਗਹਿਲੇ ਗਾਫਲ ਤੇ ਬਾਵਲੇ ਕਮਲੇ ਮਨਾ, ਵਾ ਵਿਕਾਰਾਂ ਦੇ ਗਹਿਲੇ ਪਕੜੇ ਹੋਏ ਕਮਲੇ ਮਨਾ, ਤੂੰ ਅਜੇ ਵੀ ਵਿਸ਼ਿਆਂ ਦੀਆਂ ਖੁਸ਼ੀਆਂ ਨੂੰ ਕੀ ਮਾਨਣਾ ਕਰ ਰਿਹਾ ਹੈ? ਭਾਵ ਹੁਣ ਤਾਂ ਤੇਰੇ ਸਰੀਰ ਦਾ ਅੰਤ ਆ ਰਿਹਾ, ਇਸ ਲਈ ਅੱਲਾ ਦੀ ਬੰਦਗੀ ਵਿੱਚ ਜੁੜਨਾ ਕਰ। ਇੱਥੋਂ ਤੱਕ 55 ਨੰਬਰ ਸ਼ਲੋਕ ਆਪਣੇ ਹੋਏ ਆ। ਆਉਣ ਵਾਲੇ ਦਿਨਾਂ ਵਿੱਚ ਬਾਕੀ ਦੀ ਵਿਚਾਰ ਆਪ ਜੀ ਨਾਲ ਸਾਂਝ ਪਾਵਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।